ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਗੁਰੂ ਦੀ ਜਿਸ ਦਾ ਜਨਮ ਸਿਰਫ ਇਤਿਹਾਸ ਵਿੱਚ ਹੀ ਨਹੀਂ, ਪਰ ਹਰ ਮਨੁੱਖ ਦੇ ਅੰਦਰ ਆਤਮਾ ਵਿੱਚ ਦਰਜ ਹੈ। ਉਹ ਗੁਰੂ ਜਿਸ ਨੇ ਜ਼ੁਲਮ ਦੇ ਸਾਹਮਣੇ ਆਪਣਾ ਸਿਰ ਨਹੀਂ ਝੁਕਾਇਆ। ਉਹ ਗੁਰੂ ਜਿਸ ਨੇ ਆਪਣਾ ਸਿਰ ਤਾਂ ਕਟਵਾ ਦਿੱਤਾ, ਪਰ ਸੱਚ ਅਤੇ ਧਰਮ ਨਹੀਂ ਬਦਲਿਆ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਅੱਜ ਆਪਾਂ ਗੱਲ ਕਰਾਂਗੇ ਉਸ ਗੁਰੂ ਜੀ ਦੇ ਬਾਰੇ ਜਿਸ ਨੇ ਮਨੁੱਖਤਾ ਨੂੰ ਬਚਾਇਆ ਅਤੇ ਦੱਸਿਆ ਕਿ ਧਰਮ ਦੀ ਰੱਖਿਆ ਲਈ ਕਿਹੜਾ ਰਾਹ ਗੁਰੂ ਦਾ ਰਾਹ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਅੰਮ੍ਰਿਤਸਰ ਵਿਖੇ ਹੋਇਆ। ਆਪ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਨਾਨਕੀ ਜੀ ਦੇ ਘਰ ਪੈਦਾ ਹੋਏ। ਗੁਰੂ ਘਰ ਵਿੱਚ ਪੈਦਾ ਹੋਏ ਬੱਚੇ ਦਾ ਬਚਪਨ ਹੀ ਵੱਖ ਹੁੰਦਾ ਹੈ। ਛੋਟੀ ਉਮਰ ਤੋਂ ਹੀ ਤੁਹਾਡੇ ਅੰਦਰ ਨਿਮਰਤਾ, ਸ਼ਾਂਤੀ, ਬਹਾਦਰੀ ਅਤੇ ਨਾਮ ਦੀ ਲਗਨ ਸੀ। ਘਰ ਦਾ ਮਾਹੌਲ ਵੀ ਅਜਿਹਾ ਹੀ ਸੀ। ਇੱਕ ਪਾਸੇ ਮੀਰੀ ਤੇ ਪੀਰੀ, ਦੂਜੇ ਪਾਸੇ ਧਿਆਨ ਤੇ ਸ਼ਸਤਰ ਵਿੱਦਿਆ। ਇਹ ਸਭ ਤੁਹਾਡੇ ਸੁਭਾਅ ਵਿੱਚ ਮਿਲ ਜੁਲ ਕੇ ਇੱਕ ਅਜਿਹਾ ਮਨੁੱਖ ਬਣਾਇਆ ਜੋ ਨਿਮਰ ਵੀ ਸੀ ਤੇ ਨਿਡਰ ਵੀ ਸੀ। ਸਿਰਫ ਤੇਰਾਂ ਸਾਲ ਦੀ ਉਮਰ ਵਿੱਚ ਤੁਸੀਂ ਕਰਤਾਰਪੁਰ ਦੀ ਲੜਾਈ ਵਿੱਚ ਅਜਿਹੀ ਬਹਾਦਰੀ ਦਿਖਾਈ ਜੋ ਵੱਡੇ ਵੱਡੇ ਜਰਨੈਲ ਵੀ ਨਹੀਂ ਦਿਖਾ ਸਕੇ। ਤੁਸੀਂ ਤਲਵਾਰ ਨਾਲ ਦੁਸ਼ਮਣ ਦੇ ਕਈ ਯੋਧੇ ਢਾਹ ਦਿੱਤੇ। ਤੁਹਾਡੀ ਨਿਡਰਤਾ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੁਹਾਨੂੰ ਨਾਮ ਦਿੱਤਾ ਤੇਗ ਬਹਾਦਰ, ਤਲਵਾਰ ਦਾ ਬਹਾਦਰ। ਲੜਾਈ ਵਿੱਚ ਸ਼ੂਰਵੀਰ ਤੇ ਦਿਲੋਂ ਬਹੁਤ ਹੀ ਨਿਮਰ ਅਤੇ ਸ਼ਾਂਤ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਵੱਡੇ ਹੱਦ ਤੱਕ ਸਿਮਰਨ, ਧਿਆਨ ਅਤੇ ਗਹਿਰੇ ਆਤਮਿਕ ਵਿਚਾਰਾਂ ਵਿੱਚ ਬੀਤਿਆ। ਸਾਲਾਂ ਤੱਕ ਤੁਸੀਂ ਇਕਾਂਤ ਵਿੱਚ ਧਿਆਨ ਕਰਦੇ ਰਹੇ ਅਤੇ ਇਹੀ ਧਿਆਨ ਬਾਅਦ ਵਿੱਚ ਤੁਹਾਡੀ ਬਾਣੀ ਵਿੱਚ ਵੀ ਨਜ਼ਰ ਆਉਂਦਾ ਹੈ। ਤੁਸੀਂ ਸਾਨੂੰ ਸਿਖਾਇਆ ਕਿ ਦਰਦ, ਦੁੱਖ, ਸੁੱਖ, ਖੁਸ਼ੀ ਇਹ ਸਭ ਮਾਇਆ ਹੈ। ਜੋ ਵਾਹਿਗੁਰੂ ਨਾਲ ਜੁੜ ਗਿਆ ਉਹ ਅਸਲੀ ਆਜ਼ਾਦ ਹੈ।
ਗੁਰੂ ਸਾਹਿਬ ਜੀ ਨੇ ਪੰਜਾਬ ਤੋਂ ਲੈ ਕੇ ਪੂਰਬੀ ਭਾਰਤ ਤੱਕ ਵੱਡੀ ਯਾਤਰਾ ਕੀਤੀ, ਜਿਵੇਂ ਪਟਨਾ, ਮਗਹ, ਦੱਖਣ ਪੂਰਬੀ ਬੰਗਾਲ, ਅਸਾਮ, ਧੁਬਰੀ, ਢਾਕਾ, ਅਲਮੋੜਾ, ਹਰਿਦੁਆਰ, ਬ੍ਰਹਮਪੁਰ, ਧੂਪਗੁੜੀ, ਚਿੱਤਰਸਨ ਘਾਟ। ਜਿੱਥੇ ਵੀ ਗੁਰੂ ਸਾਹਿਬ ਪਹੁੰਚਦੇ, ਲੋਕਾਂ ਨੇ ਉਹਨਾਂ ਦੇ ਚਰਨਾਂ ਵਿੱਚ ਸ਼ਾਂਤੀ ਮਿਲਦੀ। ਮੁਸਲਿਮ, ਹਿੰਦੂ, ਆਦੀਵਾਸੀ ਸਭ ਗੁਰੂ ਘਰ ਦੇ ਸਨ। ਕਿਸੇ ਨਾਲ ਭੇਦਭਾਵ ਨਹੀਂ ਹੁੰਦਾ, ਕਿਸੇ ਨੂੰ ਦੂਰ ਨਹੀਂ ਕੀਤਾ ਜਾਂਦਾ। ਏਕਤਾ ਅਤੇ ਮਨੁੱਖਤਾ, ਇਹੀ ਸੀ ਉਹਨਾਂ ਦੀ ਸਿੱਖਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਸੌ ਪੰਦਰਾਂ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਨ। ਹਰ ਸ਼ਬਦ ਵਿੱਚ ਗਹਿਰਾ ਧਿਆਨ, ਦੁਨਿਆਵੀ ਮਾਇਆ ਤੋਂ ਉੱਪਰ ਉੱਠਣ ਦੀ ਸਿੱਖਿਆ ਅਤੇ ਮਨੁੱਖਤਾ ਦਾ ਸੁਨੇਹਾ ਹੈ। ਉਹ ਕਹਿੰਦੇ ਹਨ, ਜੋ ਤਉ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਅਸਲੀ ਪ੍ਰੇਮ ਬਲੀਦਾਨ, ਨਿਡਰਤਾ ਅਤੇ ਸੱਚਾਈ ਨਾਲ ਜੁੜਿਆ ਹੋਇਆ ਹੈ। ਉਸ ਸਮੇਂ ਭਾਰਤ ਔਰੰਗਜ਼ੇਬ ਦੀ ਹਕੂਮਤ ਹੇਠ ਸੀ। ਉਹ ਇੱਕ ਨੀਤੀ ਲੈ ਕੇ ਆਇਆ ਜਿਸ ਵਿੱਚ ਹਿੰਦੂ ਮੰਦਰ ਤੋੜੇ ਜਾ ਰਹੇ ਸਨ, ਜਬਰੀ ਤੌਰ ਤੇ ਧਰਮ ਪਰਿਵਰਤਨ ਕੀਤਾ ਜਾ ਰਿਹਾ ਸੀ, ਬੇਗੁਨਾਹ ਲੋਕਾਂ ਨੂੰ ਕੈਦ ਕੀਤਾ ਜਾ ਰਿਹਾ ਸੀ। ਕਸ਼ਮੀਰੀ ਪੰਡਤ ਜੋ ਬਹੁਤ ਤੰਗ ਆ ਚੁੱਕੇ ਸਨ, ਹੁਣ ਉਹ ਅਨੰਦਪੁਰ ਸਾਹਿਬ ਆਏ ਅਤੇ ਗੁਰੂ ਸਾਹਿਬ ਜੀ ਕੋਲ ਅਰਦਾਸ ਕੀਤੀ ਕਿ ਸਾਡੀ ਰੱਖਿਆ ਕਰੋ ਗੁਰੂ ਸਾਹਿਬ ਜੀ। ਇਸ ਵੇਲੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਵਾਕ ਕਿਹਾ ਜਿਸ ਨੇ ਇਤਿਹਾਸ ਬਦਲ ਦਿੱਤਾ। ਉਸ ਵਾਕ ਨੇ ਪੂਰਾ ਦਾ ਪੂਰਾ ਇਤਿਹਾਸ ਬਦਲ ਦਿੱਤਾ। ਤੁਸੀਂ ਕਹੋ ਕਿ ਜੇ ਸਿੱਖਾਂ ਦੇ ਗੁਰੂ ਨੂੰ ਤੁਸੀਂ ਮਜਬੂਰ ਕਰ ਸਕਦੇ ਹੋ ਤਾਂ ਅਸੀਂ ਸਭ ਤੁਹਾਡੇ ਸਾਹਮਣੇ ਸਿਰ ਝੁਕਾ ਦੇਵਾਂਗੇ। ਇਹ ਚੁਣੌਤੀ ਸੀ ਜ਼ਾਲਮ ਸਮਰਾਜ ਦੇ ਸਾਹਮਣੇ ਇੱਕ ਨਿਡਰ ਖੜਾ ਹੋਣਾ। ਗੁਰੂ ਸਾਹਿਬ ਜੀ ਨੇ ਜਾਣ ਬੁੱਝ ਕੇ ਕੁਰਬਾਨੀ ਦਾ ਹੀ ਰਾਹ ਚੁਣਿਆ। ਗੁਰੂ ਸਾਹਿਬ ਜੀ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਸਨ। ਆਪ ਜੀ ਨੂੰ ਸਰਹੰਦ ਵਿੱਚ ਗ੍ਰਿਫਤਾਰ ਕੀਤਾ ਗਿਆ ਅਤੇ ਦਿੱਲੀ ਲਿਆਂਦਾ ਗਿਆ। ਰਾਹ ਵਿੱਚ ਸਿੱਖਾਂ ਦੇ ਦਰਸ਼ਨ ਕਰਦੇ ਹੋਏ ਤੁਸੀਂ ਸਿਰਫ ਇੱਕ ਹੀ ਸੁਨੇਹਾ ਦਿੱਤਾ, ਸੱਚ ਤੋਂ ਕਦੇ ਨਹੀਂ ਚੁੱਪ ਮੁੜਨਾ ਚਾਹੀਦਾ। ਮੁਗਲਾਂ ਨੇ ਸੋਚਿਆ ਕਿ ਤਸ਼ੱਦਦ ਕਰਕੇ ਗੁਰੂ ਸਾਹਿਬ ਡਿੱਗ ਜਾਣਗੇ, ਪਰ ਸਿੱਖ ਗੁਰੂ ਅਟਲ ਹੁੰਦੇ ਹਨ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਦਿਆਲਾ ਜੀ ਨੂੰ ਖੋਲਦੇ ਪਾਣੀ ਵਿੱਚ ਬਿਠਾਇਆ ਗਿਆ, ਭਾਈ ਸਤੀ ਦਾਸ ਜੀ ਨੂੰ ਰੂਈ ਲਪੇਟ ਕੇ ਅੱਗ ਨਾਲ ਸਾੜਿਆ ਗਿਆ। ਇਹ ਤਿੰਨੋਂ ਸਿੱਖ ਧਰਮ ਦੀ ਰੱਖਿਆ ਲਈ ਹੱਸਦੇ ਹੱਸਦੇ ਸ਼ਹੀਦ ਹੋ ਗਏ।
ਅਖੀਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਹਾ ਗਿਆ, ਇਸਲਾਮ ਕਬੂਲ ਕਰੋ ਜਾਂ ਕੁਰਬਾਨੀ ਲਈ ਤਿਆਰ ਰਹੋ। ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ, ਧਰਮ ਲਈ ਸਿਰ ਵਾਰ ਸਕਦਾ ਹਾਂ, ਪਰ ਜ਼ਾਲਮ ਅੱਗੇ ਝੁਕ ਨਹੀਂ ਸਕਦਾ। ਚੌਵੀ ਨਵੰਬਰ ਸੋਲਾਂ ਸੌ ਪਚੱਤਰ ਨੂੰ ਚਾਂਦਨੀ ਚੌਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਵਾਰ ਦਿੱਤਾ ਗਿਆ। ਧਰਤੀ ਕੰਬ ਗਈ, ਇਤਿਹਾਸ ਰੋ ਪਿਆ, ਪਰ ਧਰਮ ਬਚ ਗਿਆ। ਜਦੋਂ ਨੌਜਵਾਨ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਬਰ ਸੁਣੀ ਤਾਂ ਉਹਨਾਂ ਨੇ ਕਿਹਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਾਲ ਮਹਿ ਸਾਕਾ। ਅਰਥਾਤ ਜਿਸ ਨੇ ਜੰਜੂ ਤੇ ਤਿਲਕ ਦੀ ਰੱਖਿਆ ਲਈ ਆਪਣਾ ਸਿਰ ਦੇ ਦਿੱਤਾ, ਉਹ ਕਿਸੇ ਇੱਕ ਧਰਮ ਦਾ ਨਹੀਂ, ਸਾਰੀ ਮਨੁੱਖਤਾ ਦਾ ਰਾਖਾ ਹੈ। ਗੁਰੂ ਸਾਹਿਬ ਜੀ ਸਾਨੂੰ ਸਿਖਾਉਂਦੇ ਹਨ, ਨਿਡਰ ਰਹੋ, ਸੱਚ ਤੇ ਡਟੇ ਰਹੋ, ਕਿਸੇ ਨਾਲ ਭੇਦਭਾਵ ਨਾ ਕਰੋ। ਮਨੁੱਖਤਾ ਸਭ ਤੋਂ ਵੱਡਾ ਧਰਮ ਹੈ। ਮਾਇਆ ਮਿਟ ਜਾਣੀ ਹੈ, ਨਾਮ ਸਦਾ ਰਹੇਗਾ। ਧਰਮ ਦੀ ਰੱਖਿਆ ਲਈ ਹਮੇਸ਼ਾ ਤਿਆਰ ਰਹੋ। ਇਹ ਸੁਨੇਹੇ ਅੱਜ ਵੀ ਸਾਡੇ ਜੀਵਨ ਲਈ ਰਾਹਦਾਰੀ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਲੀਦਾਨ ਕੇਵਲ ਇੱਕ ਧਰਮ ਦੀ ਰੱਖਿਆ ਨਹੀਂ, ਸਾਰੀ ਮਨੁੱਖਤਾ ਦੀ ਆਜ਼ਾਦੀ ਲਈ ਸੀ। ਜੇ ਤੁਸੀਂ ਇਹ ਡਾਕੂਮੈਂਟਰੀ ਤੁਹਾਨੂੰ ਪਸੰਦ ਆਈ ਹੋਵੇ ਜਾਂ ਇਹ ਵੀਡੀਓ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ ਕਰਿਓ ਤੇ ਹੋਰਾਂ ਨੂੰ ਵੀ ਇਹ ਵੀਡੀਓ ਸ਼ੇਅਰ ਕਰਿਓ ਤੇ ਹੋਰ ਸਿੱਖ ਇਤਿਹਾਸਿਕ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।